ਦੋਸਤੋ, ਤੁਹਾਡਾ ਸਵਾਗਤ ਹੈ ਨਵੇਂ ਦਿਨ ਤੇ ਨਵੇਂ ਪ੍ਰਾਪਰਟੀ ਵਲੌਗ ਦੇ ਵਿੱਚ। ਅੱਜ ਅਸੀਂ ਤੁਹਾਡੇ ਵਾਸਤੇ ਵਲੌਗ ਲੈ ਕੇ ਆਏ ਹਾਂ ਇੱਕ ਐਗਰੀਕਲਚਰ ਲੈਂਡ ਦਾ। ਇਹ ਐਗਰੀਕਲਚਰ ਲੈਂਡ ਮਿਲੇਗੀ ਤੁਹਾਨੂੰ ਜਲੰਧਰ ਤੋਂ ਨਕੋਦਰ ਹਾਈਵੇ ਤੋਂ ਤਕਰੀਬਨ ਪੰਜ ਕਿਲੋਮੀਟਰ ਦੀ ਦੂਰੀ ਤੇ। ਜਲੰਧਰ ਤੋਂ ਜਿਹੜੀ ਨਕੋਦਰ ਹਾਈਵੇ ਆ, ਉਹ ਇਸ ਵੇਲੇ ਕਾਫੀ ਡਿਵੈਲਪ ਹੋ ਰਹੀ ਹੈ, ਕਿਉਂਕਿ ਇਸ ਰੋਡ ਤੇ ਤਿੰਨ ਹਾਈਵੇ ਕ੍ਰਾਸ ਹੋ ਰਹੇ ਨੇ। ਕ੍ਰਾਸ ਹੀ ਨਹੀਂ ਹੋ ਰਹੇ, ਇੱਥੇ ਜੰਕਸ਼ਨ ਬਣ ਰਿਹਾ ਉਹਨਾਂ ਦਾ। ਇਹਨਾਂ ਹਾਈਵੇ ਦੇ ਉੱਤੇ ਜਾਣ ਵਾਸਤੇ ਤੇ ਇੱਥੋਂ ਉਤਰਨ ਵਾਸਤੇ ਇੱਥੇ ਜੰਕਸ਼ਨ ਬਣ ਰਿਹਾ। ਇਸ ਜੰਕਸ਼ਨ ਤੋਂ ਇਹ ਰੋਡ ਤੇ ਜਿਹੜੀ ਐਗਰੀਕਲਚਰ ਲੈਂਡ ਹੈ, ਤਕਰੀਬਨ ਤੁਹਾਨੂੰ ਪੰਜ ਕਿਲੋਮੀਟਰ ਦੀ ਦੂਰੀ ਤੇ ਮਿਲੇਗੀ, ਉਹ ਵੀ ਪੱਕੀ ਰੋਡ ਤੇ, ਤਕਰੀਬਨ ਚਾਲੀ ਫੁੱਟ ਦੀ ਪੱਕੀ ਰੋਡ ਦੇ ਉੱਤੇ। ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ, ਇਹ ਉਹ ਜੰਕਸ਼ਨ ਨੇ ਜਿਹੜੇ ਇਸ ਰੋਡ ਤੇ ਹਾਈਵੇ ਦੇ ਉੱਤੇ ਬਣ ਰਹੇ ਆ, ਔਰ ਤਕਰੀਬਨ ਡੇਢ ਤੋਂ ਦੋ ਸਾਲਾਂ ਦੇ ਵਿੱਚ ਸਾਰੇ ਦੇ ਸਾਰੇ ਹਾਈਵੇ, ਤਿੰਨੇ ਹਾਈਵੇ ਇਹ ਕੰਪਲੀਟ ਹੋਣਗੇ, ਔਰ ਉਹ ਐਗਰੀਕਲਚਰ ਲੈਂਡ ਇਸ ਲੋਕੇਸ਼ਨ ਤੋਂ ਰਹੇਗੀ ਤਕਰੀਬਨ ਪੰਜ ਕਿਲੋਮੀਟਰ ਦੀ ਦੂਰੀ ਤੇ। ਜਿਹੜੇ ਸਾਡੇ ਚੈਨਲ ਤੇ ਨਵੇਂ ਨੇ, ਉਹਨਾਂ ਨੂੰ ਬੇਨਤੀ ਹੈ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਅਸੀਂ ਜਿਹੜੀਆਂ ਪ੍ਰਾਪਰਟੀ ਨਾਲ ਰਿਲੇਟਡ ਵੀਡੀਓ ਅਪਲੋਡ ਕਰਦੇ ਹਾਂ, ਤੁਹਾਡੇ ਤੱਕ ਪਹੁੰਚਦੀਆਂ ਹੋ ਸਕਣ। ਆਜੋ ਹੁਣ ਤੁਹਾਨੂੰ ਲੈ ਕੇ ਚੱਲਦੇ ਇਸ ਹਾਈਵੇ ਤੋਂ ਉੱਤਰ ਕੇ ਲਿੰਕ ਰੋਡ ਤੇ, ਜਿਹੜੀ ਤਕਰੀਬਨ ਚਾਲੀ ਫੁੱਟ ਦੀ ਚੌੜੀ ਆ, ਉਸ ਰੋਡ ਦੇ ਉੱਤੇ ਹੀ ਤੁਹਾਨੂੰ ਮਿਲੇਗੀ ਅਠਾਰਾਂ ਏਕੜ ਐਗਰੀਕਲਚਰ ਲੈਂਡ, ਵਾਹੀਯੋਗ ਜ਼ਮੀਨ। ਜਲੰਧਰ ਤੋਂ ਨਕੋਦਰ ਹਾਈਵੇ ਤੋਂ ਉੱਤਰ ਕੇ ਉਸ ਜ਼ਮੀਨ ਤੱਕ ਜਾਂਦਿਆਂ ਤੁਹਾਨੂੰ ਟੋਟਲ ਲੱਗਣਗੇ ਤਿੰਨ ਤੋਂ ਚਾਰ ਮਿੰਟ ਡਰਾਈਵ ਕਰਦੇ ਹਾਂ। ਇਸ ਜ਼ਮੀਨ ਦੀ ਪੂਰੀ ਜਾਣਕਾਰੀ ਲਈ ਸਾਡੇ ਪ੍ਰਾਪਰਟੀ ਹੈਲਪਲਾਈਨ ਨੰਬਰ ਨੌਂ ਅੱਠ ਇੱਕ ਚਾਰ ਜ਼ੀਰੋ ਪੰਜ ਅੱਠ ਇੱਕ ਚਾਰ ਜ਼ੀਰੋ ਤੇ ਕਾਲ ਕਰੋ। ਅਸੀਂ ਤੁਹਾਡੇ ਨਾਲ ਪੂਰੀ ਜਾਣਕਾਰੀ ਸ਼ੇਅਰ ਕਰਾਂਗੇ ਇਸ ਐਗਰੀਕਲਚਰ ਲੈਂਡ ਦੀ। ਤਕਰੀਬਨ ਤਿੰਨ ਤੋਂ ਚਾਰ ਮਿੰਟ ਦੀ ਡਰਾਈਵ ਤੇ ਅਸੀਂ ਪਹੁੰਚ ਚੁੱਕੇ ਹਾਂ ਜੀ ਉਸ ਐਗਰੀਕਲਚਰ ਲੈਂਡ ਤੇ। ਇਹ ਤੁਸੀਂ ਦੇਖ ਰਹੇ ਹੋ ਉਹ ਐਗਰੀਕਲਚਰ ਲੈਂਡ ਅਠਾਰਾਂ ਏਕੜ, ਤਕਰੀਬਨ ਦੋ ਏਕੜ ਦਾ ਫਰੰਟ ਤੁਹਾਨੂੰ ਮਿਲੇਗਾ ਇਸ ਰੋਡ ਦੇ ਉੱਤੇ, ਪੱਕੀ ਰੋਡ ਦੇ ਉੱਤੇ। ਤਿੰਨ ਮੋਟਰਾਂ ਮਿਲਣਗੀਆਂ ਇਹਦੇ ਵਿੱਚ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਜ਼ਮੀਨ ਦੇ ਵਿੱਚੋਂ ਕਿਸੇ ਤਰ੍ਹਾਂ ਦੀ ਕੋਈ ਬਿਜਲੀ ਦੀ ਹਾਈ ਟੈਂਸ਼ਨ ਵਾਇਰ ਨਹੀਂ ਲੰਘਦੀ। ਆਹ ਖੇਤਾਂ ਤੋਂ ਅੱਗੇ ਜਿਹੜੀ ਮੱਕੀ ਬੀਜੀ ਹੋਈ ਹੈ, ਉਸ ਤੋਂ ਪਹਿਲਾਂ ਪਹਿਲਾਂ ਤੱਕ ਇਸ ਦਾ ਹੱਦਬੰਦੀ ਰਹੇਗੀ ਇਸ ਜ਼ਮੀਨ ਦੀ। ਤਕਰੀਬਨ ਦੋ ਏਕੜ ਦਾ ਫਰੰਟ ਮਿਲੇਗਾ ਇਸ ਲਿੰਕ ਰੋਡ ਉੱਤੇ। ਇਸ ਵੇਲੇ ਇਸ ਜ਼ਮੀਨ ਦੇ ਵਿੱਚ ਪਰਿਵਾਰ ਤਕਰੀਬਨ ਹਰ ਤਰ੍ਹਾਂ ਦੀ ਖੇਤੀ ਕਰ ਰਹੇ। ਇਹਦੇ ਵਿੱਚ ਕਣਕ, ਝੋਨਾ, ਆਲੂ ਤੇ ਮੱਕੀ ਦੀ ਫਸਲ ਹਰ ਸਾਲ ਤਕਰੀਬਨ ਤਿਆਰ ਕਰਦੇ ਨੇ। ਇਸ ਵੇਲੇ ਦੇਖੋ ਮੱਕੀ ਦੀ ਫਸਲ ਹੈ, ਇਸ ਤੋਂ ਬਾਅਦ ਇਸੇ ਜਗ੍ਹਾ ਤੇ ਝੋਨਾ ਲਗਾਇਆ ਜਾਏਗਾ।
ਇਸ ਜ਼ਮੀਨ ਨੂੰ ਕਿਸੇ ਤਰ੍ਹਾਂ ਦਾ ਵੀ ਪਾਣੀ ਦੀ ਮਾਰ ਜਾਂ ਹੜ੍ਹਾਂ ਦਾ ਖਤਰਾ ਬਿਲਕੁਲ ਵੀ ਨਹੀਂ ਹੈ। ਬਿਲਕੁਲ ਸੇਫ ਜਗ੍ਹਾ ਤੇ ਜ਼ਮੀਨ ਤੁਹਾਨੂੰ ਮਿਲੇਗੀ। ਲਿੰਕ ਰੋਡ ਤੋਂ ਇਲਾਵਾ ਇਹ ਰਸਤਾ ਜਿਹੜਾ ਸਾਂਝਾ, ਇਹ ਤੁਹਾਨੂੰ ਇਹ ਵੀ ਇਸ ਜ਼ਮੀਨ ਦੇ ਨਾਲ ਲੱਗਦਾ। ਜੇਕਰ ਤੁਸੀਂ ਇਸ ਐਗਰੀਕਲਚਰ ਲੈਂਡ ਬਾਰੇ ਹੋਰ ਕੁਝ ਜਾਣਨਾ ਚਾਹੁੰਦੇ ਹੋ ਤਾਂ ਸਾਡੇ ਹੈਲਪਲਾਈਨ ਨੰਬਰ ਨੌਂ ਅੱਠ ਇੱਕ ਚਾਰ ਜ਼ੀਰੋ ਪੰਜ ਅੱਠ ਇੱਕ ਚਾਰ ਜ਼ੀਰੋ, ਅਠਾਨਵੇਂ ਇੱਕ ਸੌ ਚਾਲੀ ਅਠਵੰਜਾ ਇੱਕ ਸੌ ਚਾਲੀ ਤੇ ਕਿਸੇ ਵੇਲੇ ਵੀ ਕਾਲ ਕਰੋ, ਅਸੀਂ ਤੁਹਾਡੇ ਨਾਲ ਪੂਰੀ ਜਾਣਕਾਰੀ ਸਾਂਝੀ ਕਰਾਂਗੇ। ਇਸ ਜ਼ਮੀਨ ਤੋਂ ਇਲਾਵਾ ਜੇਕਰ ਹੋਰ ਕਿਤੇ ਤੁਸੀਂ ਐਗਰੀਕਲਚਰ ਲੈਂਡ ਖਰੀਦਣੀ ਚਾਹੁੰਦੇ ਹੋ ਤਾਂ ਵੀ ਅਸੀਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਤੁਸੀਂ ਇੱਕ ਕਾਲ ਕਰੋ ਨੌਂ ਅੱਠ ਇੱਕ ਚਾਰ ਜ਼ੀਰੋ ਪੰਜ ਅੱਠ ਇੱਕ ਚਾਰ ਜ਼ੀਰੋ ਤੇ। ਤਕਰੀਬਨ ਤਿੰਨ ਤੋਂ ਚਾਰ ਮਿੰਟ ਦੀ ਡਰਾਈਵ ਤੋਂ ਬਾਅਦ ਅਸੀਂ ਪਹੁੰਚ ਚੁੱਕੇ ਹਾਂ ਜੀ ਨੈਸ਼ਨਲ ਹਾਈਵੇ, ਨਕੋਦਰ ਤੋਂ ਜਲੰਧਰ ਵਾਲੇ ਮੇਨ ਨੈਸ਼ਨਲ ਹਾਈਵੇ ਤੇ ਅਸੀਂ ਪਹੁੰਚ ਚੁੱਕੇ ਹਾਂ ਤਕਰੀਬਨ ਤਿੰਨ ਤੋਂ ਚਾਰ ਮਿੰਟ ਦੀ ਡਰਾਈਵ ਤੇ। ਅਤੇ ਇਸ ਲੋਕੇਸ਼ਨ ਤੋਂ ਜਲੰਧਰ ਦੀ ਦੂਰੀ ਰਹੇਗੀ ਕੇਵਲ ਸੱਤ ਮਿੰਟ ਦੀ ਦੂਰੀ ਤੇ ਡਰਾਈਵ ਤੇ, ਤਕਰੀਬਨ ਸੱਤ ਤੋਂ ਅੱਠ ਕਿਲੋਮੀਟਰ। ਬਹੁਤ ਜਲਦੀ ਇੱਕ ਫਿਰ PROPERTY Vlog ਲੈ ਕੇ ਹਾਜ਼ਰ ਹੋਵਾਂਗੇ ਤੁਹਾਡੇ ਵਾਸਤੇ। ਤਦ ਤੱਕ ਲਈ ਦਿਓ ਆਗਿਆ। Thank you very much, ਧੰਨਵਾਦ। ਜੁੜੇ ਰਹੋ ਸਾਡੇ ਚੈਨਲ ਦੇ ਨਾਲ, ਇਸੇ ਤਰ੍ਹਾਂ ਪਿਆਰ ਕਰਦੇ ਰਹੋ। ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। Thank you very much.